ਮੇਰੇ ਨਾਲ ਇਸ ਵੇਲੇ ਜੁੜੇ ਨੇ ਸਾਬਕਾ ਪੰਜਾਬ ਦੇ ਵਿੱਤ ਮੰਤਰੀ ਔਰ ਸੀਨੀਅਰ ਅਕਾਲੀ ਦਲ ਲੀਡਰ ਸਰਦਾਰ ਪਰਮਿੰਦਰ ਸਿੰਘ ਢਿੰਡਸਾ। ਪਰਮਿੰਦਰ ਸਿੰਘ ਜੀ, ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਸੰਧੂ ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ।
ਪਰਮਿੰਦਰ ਸਿੰਘ ਜੀ, ਤੁਸੀਂ ਤੇ ਤੁਹਾਡੇ ਸਾਥੀ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਖਿਮਾ ਯਾਚਨਾ ਕਰਨ ਵਾਸਤੇ ਗਏ ਸੋ। ਤੁਹਾਨੂੰ ਕੀ ਲੱਗਦਾ ਵਾ ਕਿ ਇਹਦਾ ਲੋਕਾਂ ਦੇ ਵਿੱਚ ਕੀ ਸੁਨੇਹਾ ਜਾ ਰਿਹਾ ਵਾ ਔਰ ਲੋਕੀ ਬਤੌਰ ਅਕਾਲੀ ਦਲ ਲੀਡਰ ਤੁਹਾਨੂੰ ਤੇ ਤੁਹਾਡੇ ਸਾਥੀਆਂ ਨੂੰ ਐਕਸੈਪਟ ਕਰਨਗੇ, ਸਵੀਕਾਰ ਕਰਨਗੇ?
ਇਹ ਜਿਹੜੀ ਅਸੀਂ ਗਏ ਆ, ਇਹ ਕੋਈ ਕਿਸੇ ਵਾਸਤੇ ਨਹੀਂ, ਅਸੀਂ ਤਾਂ ਸਿਰਫ ਜਿਹੜਾ ਸਾਡੇ ਆਪਦੇ ਮਨ ਦੇ ਉੱਤੇ ਜੋ ਬੋਝ ਸੀ ਉਹਨੂੰ ਦੂਰ ਕਰਨ ਗਏ ਆ। ਭਾਵੇਂ ਸਮਾਂ ਕਾਫੀ ਹੋ ਗਿਆ, ਪਰ ਪਾਰਟੀ ਦੇ ਵਿੱਚ ਇਹ ਗੱਲਾਂ ਚੱਲਦੀਆਂ ਰਹੀਆਂ, ਇਹ ਕਿਹਾ ਜਾਂਦਾ ਰਿਹਾ ਵੀ ਜੀ ਮਾਫੀ ਮੰਗਣੀ ਚਾਹੀਦੀ ਹੈ, ਪਰ ਪਾਰਟੀ ਲੀਡਰਸ਼ਿਪ ਨੇ ਕੋਈ ਇਹਦੇ ਉੱਤੇ ਕਾਰਵਾਈ ਨਹੀਂ ਕੀਤੀ ਤੇ ਹੁਣ ਫਿਰ ਸਾਰੇ ਸੋਚਦੇ ਵੀ ਚਲੋ ਜੇ ਉਹ ਨਹੀਂ ਜਾਣ ਨੂੰ ਤਿਆਰ ਤਾਂ ਘੱਟੋ ਘੱਟ ਸਾਨੂੰ ਖੁਦ ਜਾ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ ਹੈ।
ਜੀ।
ਤੇ ਨਾਲੇ ਇਹ ਕੋਈ ਸਿਆਸਤ ਨਾਲ ਨਹੀਂ ਹੈ, ਕਿਸੇ ਵਾਸਤੇ ਨਹੀਂ ਹੈ, ਇਹ ਤਾਂ ਸਾਡੇ ਆਪਦੇ ਇੱਕ ਮਨ ਦੀ ਭਾਵਨਾ ਤਹਿਤ ਹੀ ਸਾਰੇ ਉੱਥੇ ਗਏ ਹੈ।
ਪਰ ਪਰਮਿੰਦਰ ਸਿੰਘ ਜੀ, ਇਹ ਤੇ ਆਪਾਂ ਇਨਕਾਰ ਨਹੀਂ ਨਾ ਕਰ ਸਕਦੇ ਵੀ ਤੁਸੀਂ ਸਿਆਸਤ ਦੇ ਵਿੱਚ ਜੇ ਔਰ ਜੇ ਇਹਦੇ ਕਰਕੇ ਲੋਕਾਂ 'ਚ ਐਕਸੈਪਟ ਹੁੰਦੇ ਜੇ ਤੇ ਇਹ ਇੱਕ ਬਹੁਤ welcome step ਹੋਊਗਾ। ਸੋ ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਦੇਖੋ, ਲੋਕਾਂ ਵੱਲੋਂ ਸਾਰਿਆਂ ਨੇ ਇਸ ਗੱਲ ਦੀ ਸਰਾਹਨਾ ਕੀਤੀ ਹੈ।
ਹੂੰ
ਖਾਸ ਤੌਰ ਤੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਉਹਨਾਂ ਨੇ ਝੁੰਦਾ ਜਦ ਕਮੇਟੀ 'ਚ ਪੇਸ਼ ਜਦ ਸਾਰੇ ਗਏ ਸੀ, ਝੁੰਦਾ ਕਮੇਟੀ ਨੂੰ ਵੀ ਸਾਰੇ ਵਰਕਰਾਂ ਨੇ ਇਹੀ ਗੱਲ ਕਹੀ ਸੀ ਵੀ ਪੇਸ਼ ਹੋਣਾ ਚਾਹੀਦਾ ਅਕਾਲ ਤਖਤ ਸਾਹਿਬ ਤੇ।
ਹੂੰ ਜੀ।
ਤੇ ਜਿਹੜੀ ਮਰਿਆਦਾ ਹੈ, ਜਿਹੜਾ ਉੱਥੇ ਜਿੰਨਾ ਮਰਿਆਦਾ ਤਹਿਤ ਉੱਥੇ ਪੇਸ਼ ਹੋ ਜਾਂਦਾ, ਵਿੱਚ ਪ੍ਰੋਪਰ ਢੰਗ ਦੇ ਨਾਲ ਉੱਥੇ ਪੇਸ਼ ਹੋ। ਸੋ ਵਰਕਰ ਵੀ ਇਸ ਗੱਲ ਤੇ ਸੰਤੁਸ਼ਟ ਨੇ ਵੀ ਉਹਨਾਂ ਦੀ ਜਿਹੜੀ ਭਾਵਨਾ ਦੀ ਅਸੀਂ ਤਰਜਮਾਨੀ ਕੀਤੀ ਹੈ ਤੇ ਬਹੁਤ ਲੋਕਾਂ ਦਾ ਆਇਆ ਵੀ ਬੜਾ ਚੰਗਾ ਕੀਤਾ। ਤੇ ਚਲੋ ਵਿੱਚੋਂ ਨੈਗੇਟਿਵ ਵਾਲੇ ਵੀ ਹੁੰਦੇ ਨੇ ਜਿਹੜੇ ਕੋਈ ਕਹਿੰਦੇ ਆ ਜੀ ਬੜੀ ਦੇਰ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ, ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਪਰ ਬਹੁਤੇ ਲੋਕਾਂ ਨੇ ਇਸ ਗੱਲ ਨੂੰ ਠੀਕ ਕਿਹਾ ਹੈਗਾ।
ਗਿਆਨੀ ਜਥੇਦਾਰ ਰਘਬੀਰ ਸਿੰਘ ਦਾ ਕੀ ਰਿਸਪੌਂਸ ਸੀ ਜਦੋਂ ਸਾਰੇ ਤੁਸੀਂ ਉੱਥੇ ਸਾਰੇ ਪਹੁੰਚੇ ਔਰ ਤੁਸੀਂ ਆਪਣੇ ਆਪ ਨੂੰ ਇੱਕ ਤਰੀਕੇ ਨਾਲ ਪੇਸ਼ ਕੀਤਾ ਉੱਥੇ?
ਦੇਖੋ, ਉਹਨਾਂ ਨੇ ਸਾਡੀ ਜੋ ਯਾਚਨਾ ਪੱਤਰ ਸੀ ਉਹਨੂੰ ਉਹਨਾਂ ਨੇ ਲੈ ਕੇ ਉਹਨਾਂ ਨੇ ਕਿਹਾ ਜੀ ਤੇ ਜ਼ਰੂਰ ਅਸੀਂ ਇਹ ਤੇ ਵਿਚਾਰ ਕਰਾਂਗੇ।
ਹੂੰ ਹੂੰ
ਇਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕਹੀ। ਹਾਂ, ਉਸ ਤੋਂ ਬਾਅਦ ਇੰਨਾ ਸੀਗਾ ਵੀ ਮੈਂ ਸੈਪਰੇਟਲੀ ਗੱਲ ਜ਼ਰੂਰ ਕੀਤੀ ਸੀ ਗਿਆਨੀ ਜੀ ਨਾਲ ਵੀ ਬਾਕੀ ਘਟਨਾਵਾਂ ਵਿੱਚ ਤਾਂ ਚਲੋ ਅਸੀਂ ਕਹਿ ਰਹੇ ਹਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਅਹਿਮ ਰੋਲ ਰਿਹਾ, ਚਲੋ ਅਸੀਂ ਵੀ ਨਾਲ ਸੀ ਉਹਨਾਂ ਦੇ, ਪਰ ਜਿਹੜਾ ਇਜ਼ਹਾਰ ਆਲਮ ਦਾ ਜਿਹੜਾ ਇਸ਼ੂ ਹੈ ਉਹਦੇ ਵਿੱਚ ਸਾਡਾ ਵੀ ਜਿਹੜਾ ਇੱਕ ਅਹਿਮ ਰੋਲ ਸੀਗਾ ਉਹਨੂੰ ਪਾਰਟੀ ਵਿੱਚ ਜੁਆਇਨ ਕਰਾਉਣ ਦਾ, ਉਹਦੀ ਵਾਈਫ ਨੂੰ ਟਿਕਟ ਦਵਾਉਣ ਦਾ।
ਹੂੰ ਹੂੰ ਹੂੰ
ਸੋ ਉਹਦੇ ਤੌਰ ਤੇ ਜੇ ਤੁਸੀਂ ਵੱਖਰੇ ਤੌਰ ਤੇ ਸਾਡੇ ਵੱਲੋਂ, ਮੇਰੇ ਤੇ ਢੀਂਡਸਾ ਸਾਹਿਬ ਵੱਲੋਂ ਕੋਈ ਪੱਤਰ ਚਾਹੁੰਦੇ ਹੋ, ਅਸੀਂ ਉਹ ਵੀ ਦੇ ਦਾਂਗੇ, ਜਾਂ ਇਸ ਪੱਤਰ ਦੇ ਨਾਲ ਹੀ ਜਿਹੜਾ ਹੈ ਇਹ ਹੋ ਜਾਏਗਾ।
ਹੂੰ
ਉਹ ਬਾਰੇ ਮੈਂ ਬੇਨਤੀ ਕੀਤੀ ਸੀ ਗਿਆਨੀ ਜੀ ਨੂੰ, ਤੇ ਉਹਨਾਂ ਨੇ ਕਿਹਾ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ, ਜੇ ਕੋਈ ਅੱਡ ਪੱਤਰ ਦੇਣਾ ਚਾਹੁੰਦੇ ਹੋ, ਉਹ ਵੀ ਦੇ ਲਓ, ਨਹੀਂ ਤੇ ਇਹ ਸਾਡੇ ਕੋਲ ਚਿੱਠੀ ਤੁਹਾਡੀ ਆ ਗਈ ਹੈ, ਇਹਦੇ ਤੇ ਅਸੀਂ ਜਿਹੜੀ ਹੈ ਬਣਦੀ ਵਿਚਾਰ ਕੇ ਕਰਾਂਗੇ ਕਾਰਵਾਈ।
ਪਰਮਿੰਦਰ, ਇਹ ਦੱਸੋ ਕਿ ਬਹੁਤ ਸਾਰੇ ਲੀਡਰ ਜਿਹੜੇ ਨੇ ਉਹਨਾਂ ਨੇ ਚੁੱਪੀ ਸਾਧੀ ਹੋਈ ਆ, ਉਹ ਤੁਹਾਡੇ ਨਾਲ ਵੀ ਨਹੀਂ ਦੇਖੇ ਗਏ ਔਰ ਨਾ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਮੀਟਿੰਗ 'ਚੋਂ ਦੇਖੇ ਗਏ ਨੇ। ਕੀ ਤੁਸੀਂ ਇਹੋ ਜਿਹੇ ਲੋਕਾਂ ਤੱਕ, ਜਿਵੇਂ ਮਨਪ੍ਰੀਤ ਸਿੰਘ ਇਆਲੀ, ਕੁਝ ਹੋਰ ਲੀਡਰ, ਉਹਨਾਂ ਤੱਕ ਪਹੁੰਚ ਕੀਤੀ ਆ?
ਦੇਖੋ, ਅਸੀਂ ਸਾਰਿਆਂ ਨਾਲ ਹੀ ਪਹੁੰਚ ਕਰ ਰਹੇ ਹਾਂ ਜੀ, ਤੇ ਮੇਰੀ ਖੁਦ ਮਨਪ੍ਰੀਤ ਸਿੰਘ ਇਆਲੀ ਜੀ ਨਾਲ ਮੈਂ ਦੋ ਤਿੰਨ ਵਾਰ ਰਿਕੁਐਸਟ ਉਹਨਾਂ ਨੂੰ ਕੀਤੀ ਹੈ। ਉਹਨਾਂ ਦਾ ਇੱਕ ਗੱਲ ਤਾਂ ਬੜੀ ਸਪਸ਼ਟ ਹੈ ਵੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਕਿਸੇ ਰੂਪ 'ਚ ਨਹੀਂ ਜਾਣਾ, ਪਰ ਹਜੇ ਉਹ ਕਿਸੇ ਪਾਸੇ ਤੁਰਨ ਤੋਂ ਹਜੇ ਉਹ ਗੁਰੇਜ਼ ਕਰ ਰਹੇ ਨੇ, ਤੇ ਚਲੋ ਅਸੀਂ ਉਹਨਾਂ ਨੂੰ ਪਰਸਿਊ ਕਰ ਰਹੇ ਹਾਂ। ਬੜੇ ਸਾਡੇ ਸਤਿਕਾਰਯੋਗ ਭਰਾ ਨੇ ਉਹ, ਬੜਾ ਉਹਨਾਂ ਦੀ ਅਸੀਂ ਵੀ ਸਤਿਕਾਰ ਕਰਦੇ ਹਾਂ, ਲੋਕਾਂ ਵਿੱਚ ਵੀ ਬਹੁਤ ਵਧੀਆ ਸਤਿਕਾਰ ਹੈ ਉਹਨਾਂ ਦਾ। ਸੋ ਐਸੇ ਸਾਰੇ ਸੱਜਣਾਂ ਨੂੰ ਵੀ ਅਸੀਂ ਅਪਰੋਚ ਕਰਾਂਗੇ ਜਿਹੜੇ ਉਹਨਾਂ ਦੇ ਨਾਲ ਨਹੀਂ ਜੁੜੇ ਜਾਂ ਜਿਹੜੇ ਉਹਨਾਂ ਦੇ ਕੋਲ ਗਏ ਵੀ ਨੇ, ਉਹਨਾਂ ਤੱਕ ਵੀ ਅਸੀਂ ਅਪਰੋਚ ਕਰਾਂਗੇ। ਸਾਡਾ ਕਿਸੇ ਨਾਲ ਕੋਈ ਨਹੀਂ, ਅਸੀਂ ਤਾਂ ਸਿਰਫ ਚਾਹੁੰਦੇ ਹਾਂ ਵੀ ਅਕਾਲੀ ਦਲ ਰਿਵਾਈਵਲ ਹੋਵੇ, ਤੇ ਸਾਡੇ ਚੋਂ ਜਿਵੇਂ ਪਹਿਲਾਂ ਵੀ ਅਸੀਂ ਗੱਲ ਕੀਤੀ ਹੈ ਵੀ ਕੋਈ ਐਸਾ ਵਿਅਕਤੀ ਨਹੀਂ ਜਿਹੜਾ ਕੋਈ ਚਾਹਵਾਨ ਹੋਵੇ ਵੀ ਅਸੀਂ ਪ੍ਰਧਾਨ ਬਣਨਾ ਹੈ। ਠੀਕ ਹੈ, ਇਹ ਹੈਗਾ ਵੀ ਅਸੀਂ ਚਾਹੁੰਦੇ ਹਾਂ ਵੀ ਕੋਈ ਚੰਗੀ ਸ਼ਖਸੀਅਤ ਜਦ ਤੱਕ ਅੱਗੇ ਨਹੀਂ ਲੱਗਦੀ ਅਕਾਲੀ ਦਲ ਦੀ ਵਾਗਡੋਰ ਸਾਂਭਣ ਚ, ਓਨਾ ਚਿਰ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਹੈ ਬੜਾ ਔਖਾ ਹੋਏਗਾ। ਸੋ ਇਹੀ ਸਾਰੇ ਇਸ਼ੂਜ਼ ਨੂੰ ਲੈ ਕੇ ਅਸੀਂ ਜਿਹੜਾ ਚੱਲੇ ਹਾਂ।
ਤੁਹਾਡੇ ਸਾਰਿਆਂ ਵੱਲੋਂ ਇੱਕ ਸੁਝਾਅ ਆਇਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਵਰਗੀ ਸ਼ਖਸੀਅਤ ਕੋਈ ਜਿਹੜੀ ਆ ਉਹ ਅੱਗੇ ਲੱਗੇ। ਮੈਂ ਪੜ੍ਹਿਆ ਵਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵਾ ਕਿ ਉਹ ਇੱਕ ਧੜੇ ਦੀ ਨੁਮਾਇੰਦਗੀ ਨਹੀਂ ਕਰਨਾ ਚਾਹੁੰਦੇ, ਉਹ ਜੇ ਸਾਰਾ ਅਕਾਲੀ ਦਲ ਇਕੱਠਾ ਹੋ ਕੇ ਉਹਨਾਂ ਤੱਕ ਪਹੁੰਚ ਕਰੇ, ਉਹਨਾਂ ਨੂੰ ਗੁਜ਼ਾਰਿਸ਼ ਕਰੇ, ਤੇ ਫਿਰ ਸ਼ਾਇਦ ਇਹਨੂੰ ਉਹ ਕੰਸੀਡਰ ਕਰ ਸਕਦੇ ਆ। ਸੋ ਕੋਈ ਏਕਤਾ ਵੱਲ ਦੁਬਾਰਾ ਸਾਰਿਆਂ ਦਾ ਇਕੱਠੇ ਹੋਣ ਦਾ ਕੋਈ ਯਤਨ ਹੋ ਰਿਹਾ ਵਾ?
ਨਹੀਂ, ਦੇਖੋ, ਦੇਖੋ ਜੀ, ਗੱਲ ਇਹ ਹੈ ਵੀ ਸਾਡਾ ਤਾਂ ਇਹੀ ਸੀਗਾ, ਜੇ ਸੁਖਬੀਰ ਸਿੰਘ ਬਾਦਲ ਪਿੱਛੇ ਹਟ ਕੇ ਕਿਸੇ ਨੂੰ ਹੋਰ ਨੂੰ ਅੱਗੇ ਸੌਂਪਦੇ ਨੇ, ਚਾਹੇ ਗਿਆਨੀ ਹਰਪ੍ਰੀਤ ਸਿੰਘ ਨੇ ਜਾਂ ਹੋਰ ਵੀ ਬਹੁਤ ਪੰਥਕ ਸ਼ਖਸੀਅਤਾਂ ਨੇ, ਕਿਸੇ ਨੂੰ ਵੀ ਉਹ ਦਿੰਦੇ ਨੇ, ਅਸੀਂ ਤਾਂ ਉਹਦਾ welcome ਕਰਾਂਗੇ।
ਜੀ। ਜੀ।
ਪਰ ਮੈਨੂੰ ਨਹੀਂ ਲੱਗਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਸੇ ਵੀ ਗੱਲ ਤੇ ਆਉਣਾ, ਉਹਨਾਂ ਦੇ ਪਿੱਛੇ ਹਟਣ ਦਾ ਮੈਨੂੰ ਨਹੀਂ ਲੱਗਦਾ ਉਹਨਾਂ ਦਾ 1 ਵੀ ਪਰਸੈਂਟ ਮਨ ਹੈਗਾ। ਤੇ ਭਾਈ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਇਲਾਵਾ ਹੋਰ ਵੀ ਬਹੁਤ ਸ਼ਖਸੀਅਤਾਂ ਨੇ ਜਿਨ੍ਹਾਂ ਤੇ ਵਿਚਾਰ ਚਰਚਾ ਹੋਈ ਹੈ। ਤੇ ਸੋ ਜਿੰਨਾ ਚਿਰ ਕੋਈ ਅਸੀਂ ਉਸ ਤੋਂ ਬਾਅਦ ਸੰਗਤ ਦਾ ਰਾਏ ਲੈ ਕੇ ਫਿਰ ਫੈਸਲਾ ਕਰਾਂਗੇ ਜੀ।
ਇਹਦਾ ਮਤਲਬ ਹੈ ਵੀ ਬੜਾ ਕਲੀਅਰ ਗੱਲ ਲੱਗ ਰਹੀ ਤੁਹਾਡੀ ਗੱਲ ਤੋਂ ਕਿ ਅਕਾਲੀ ਦਲ ਜਿਹੜਾ ਵਾ ਦੋ ਫਾੜ ਹੋਣ ਜਾ ਰਿਹਾ ਵਾ, ਤੇ ਫਿਰ ਤੁਹਾਡਾ ਜਿਹੜਾ ਗਰੁੱਪ ਆ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜੇ ਤੁਸੀਂ ਸਾਰੇ ਜੇ, ਉਹਦੀ ਅਗਵਾਈ ਕੌਣ ਕਰੂਗਾ, ਤੁਹਾਨੂੰ ਕੀ ਲੱਗਦਾ ਵਾ?
ਨਹੀਂ, ਦੇਖੋ, ਅਸੀਂ ਤਾਂ ਬਹੁਤ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਲੋਕਾਂ ਨੂੰ ਇਹਨਾਂ ਨੇ ਭਰਮ ਪਾਤਾ ਵੀ ਬਾਦਲ ਪਰਿਵਾਰ ਤੋਂ ਬਿਨਾਂ ਕੋਈ ਜਿਹੜਾ ਅਕਾਲੀ ਦਲ ਦੀ ਅਗਵਾਈ ਨਹੀਂ ਕਰ ਸਕਦਾ।
ਹੂੰ ਹੂੰ
ਇਹ ਬਹੁਤ ਵੱਡਾ ਭੁਲੇਖਾ ਹੈ ਉਹਨਾਂ ਨੂੰ।
ਜੀ।
ਕੌਮ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਜਿਹੜੀਆਂ ਕੌਮ ਨੂੰ ਇਕੱਠੇ ਕਰਕੇ ਜਿਹੜਾ ਉਹਨਾਂ ਦੀ ਅਗਵਾਈ ਕਰਨ ਦੀ ਸਮਰੱਥਾ ਰੱਖਦੀਆਂ ਨੇ।
ਹੂੰ ਹੂੰ
ਸਮਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ ਤਾਂ ਅੱਜ ਪੰਥ ਖੇਰੂ ਖੇਰੂ ਹੋ ਗਿਆ।
ਹੂੰ ਹੂੰ
ਸੋ ਅਸੀਂ ਕੋਈ ਦੋਫਾੜ ਕਰਨ ਵਾਸਤੇ ਨਹੀਂ, ਅਸੀਂ ਜਿਹੜਾ ਹੈ ਪੰਥਕ ਏਜੰਡੇ ਨੂੰ ਮੁੱਖ ਰੱਖ ਕੇ ਜਿਹੜੀ ਹੈ ਅਕਾਲੀ ਦਲ ਨੂੰ ਤੇ ਜਿਹੜੀਆਂ ਕੌਮ ਦੀਆਂ ਭਾਵਨਾਵਾਂ ਨੂੰ ਅਸੀਂ ਮੁੱਖ ਰੱਖ ਕੇ ਜਿਹੜਾ ਚੱਲੇ ਆ। ਤੇ ਕੋਈ ਵੀ ਜਿਹੜਾ ਹੈ ਲੀਡਰਸ਼ਿਪ, ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਸਾਡੇ ਵਿੱਚੋਂ ਕੋਈ ਜਿਹੜਾ ਹੈ ਕੋਈ ਦਾਅਵੇਦਾਰ ਨਹੀਂ ਹੈ। ਅਸੀਂ ਤਾਂ ਸਮਾਂ ਲੱਭ ਦੇਖ ਰਹੇ ਹਾਂ ਵੀ ਕਿਹੜੀ ਸ਼ਖਸੀਅਤ ਜਿਹੜੀ ਰਾਜ਼ੀ ਹੁੰਦੀ ਹੈ, ਜਿਹਨਾਂ ਨੂੰ ਅਸੀਂ ਜਿਹੜਾ ਰਿਕੁਐਸਟ ਕਰਕੇ ਪਾਰਟੀ ਦੀ ਜਿਹੜਾ ਹੈ ਅਕਾਲੀ ਦਲ ਦੀ ਅਗਵਾਈ ਕਰਨ ਲਈ ਅਸੀਂ ਬੇਨਤੀ ਕਰ ਸਕੀਏ। ਤੇ ਉਹ ਤੇ ਅਸੀਂ ਸੰਗਤ ਦੀ ਵੀ ਸਲਾਹ ਲੈ ਰਹੇ ਹਾਂ। ਤੇ ਸੁਖਬੀਰ ਸਿੰਘ ਬਾਦਲ ਦਾ ਤਾਂ ਜੋ ਰਵੱਈਆ ਹੈ ਉਹ ਸੰਗਤ ਦੇ ਸਾਹਮਣੇ ਹੀ ਹੈ ਵੀ ਉਹ ਤਾਂ ਇਹ ਸਮਝਦੇ ਵੀ ਜਾਂ ਮੈਂ ਨਹੀਂ ਜਾਂ ਫਿਰ ਕੋਈ ਵੀ ਨਹੀਂ।
ਹੂੰ
ਐ ਥੋੜ੍ਹਾ ਜਿਹੜੀ ਹੈ ਪਾਰਟੀਆਂ ਚੱਲਦੀਆਂ ਹੁੰਦੀਆਂ ਨੇ।
ਪਰਮਿੰਦਰ ਸਿੰਘ ਜੀ, ਅਗਲੇ ਦਿਨਾਂ ਦੇ ਵਿੱਚ ਦੋ ਤਿੰਨ ਹੋਰ ਜ਼ਿਮਨੀ ਚੋਣਾਂ ਹੋਣੀਆਂ ਵਾ ਪੰਜਾਬ ਦੇ ਵਿੱਚ। ਤੁਹਾਨੂੰ ਲੱਗਦਾ ਵਾ ਕਿ ਉਹਨਾਂ ਦੇ ਵਿੱਚ ਜੇ ਕੋਈ ਪੰਥਕ ਕੈਂਡੀਡੇਟ ਅੰਮ੍ਰਿਤਪਾਲ ਦੇ ਸਾਥੀ ਕੁਝ ਖੜੇ ਹੁੰਦੇ ਆ, ਸ਼ਾਇਦ ਦੋ ਜਾਂ ਤਿੰਨ ਨੇ ਇੱਛਾ ਵੀ ਪ੍ਰਗਟਾਈ ਆ, ਤੇ ਤੁਸੀਂ ਉਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਉਹਨਾਂ ਦਾ ਸਮਰਥਨ, ਤੁਹਾਡਾ ਗਰੁੱਪ ਉਹਨਾਂ ਦਾ ਸਮਰਥਨ ਕਰ ਸਕਦਾ ਵਾ?
ਬਿਲਕੁਲ ਜੀ, ਅਸੀਂ ਇਸ ਗੱਲ ਨੂੰ ਜ਼ਰੂਰ ਵਿਚਾਰਾਂਗੇ, ਕਿਉਂਕਿ ਮੈਂ ਕੋਈ ਇਕੱਲਾ ਤਾਂ ਫੈਸਲਾ ਕਰਨ ਵਾਲਾ ਹੈ ਨਹੀਂ, ਫੈਸਲਾ ਸਾਰੇ ਸਾਥੀਆਂ ਨੇ ਕਰਨਾ ਹੈ। ਪਰ ਇਹ ਬਿਲਕੁਲ ਇਹਦੇ ਅਸੀਂ ਜ਼ਰੂਰ ਵਿਚਾਰਾਂਗੇ। ਮੈਨੂੰ ਲੱਗਦਾ ਸਾਰੇ ਤਕਰੀਬਨ ਜਿਸ ਤਰ੍ਹਾਂ ਦਾ ਮੇਰਾ ਇਹ ਹੈਗਾ ਵੀ ਸਾਰੇ ਇਸ ਤੇ ਪੋਜ਼ਿਟਿਵ ਹੀ ਸੋਚ ਰੱਖਦੇ ਹੋਣਗੇ।
ਸ਼ੋਰ। ਪਰਮਿੰਦਰ ਜੀ, thank you very much, ਤੁਸੀਂ ਟਾਈਮ ਕੱਢਿਆ, ਸਾਡੇ ਨਾਲ ਜੁੜੇ, ਧੰਨਵਾਦ।
ਧੰਨਵਾਦ ਜੀ ਤੁਹਾਨੂੰ ਸਭ, thank you.
Thank you.